ਉਹ ਚਾਚਾ, ਕੀ ਹਾਲ ਆ?
ਓਏ ਆ ਭਤੀਜ, ਬੜੇ ਦਿਨਾਂ ਬਾਅਦ ਗੇੜਾ ਮਾਰਿਆ ਈ ਓ।
ਬਸ ਚਾਚਾ, ਤੈਨੂੰ ਪਤਾ ਹੀ ਆ, ਛੋਟਾ ਭਰਾ ਆਇਆ ਸੀ ਛੁੱਟੀ, ਉਹਦੇ ਵਾਸਤੇ ਕੁੜੀ ਦੇਖਦੇ ਫਿਰਦੇ ਸੀ।
ਲੈ, ਬਣੀ ਗੱਲ ਫਿਰ?
ਹਾਂ, ਹੋ ਗਿਆ ਪੱਕਾ, ਉਸੇ ਦਾ ਡੱਬਾ ਦੇਣ ਆਇਆ।
ਲੈ, ਫੇਰ ਤਾਂ ਵਧਾਈਆਂ ਸਾਰਿਆਂ ਨੂੰ। ਮੈਂ ਹੁਣੇ ਫੋਨ ਕਰਕੇ ਵਧਾਈਆਂ ਦਿੰਦਾ। ਭਤੀਜ, ਡੱਬੇ ਦੀ ਕੀ ਲੋੜ ਸੀ? ਆਪਾਂ ਉੱਦਾਂ ਹੀ ਆ ਜਾਣਾ ਸੀ ਸਾਰਿਆਂ ਨੇ, ਸਾਨੂੰ ਉੱਦਾਂ ਹੀ ਖੁਸ਼ੀ ਬੜੀ ਹੈ।
ਲੈ ਚਾਚਾ, ਲੋੜ ਕਿਉਂ ਨਹੀਂ ਸੀ? ਪਹਿਲਾ ਡੱਬਾ ਤੈਨੂੰ ਦੇਣ ਆਇਆ। ਅੱਜ ਹੀ ਸ਼ੁਰੂ ਕੀਤੇ ਆ ਡੱਬੇ ਵੰਡਣੇ।
ਪਹਿਲਾ ਡੱਬਾ ਗੁਰੂ ਘਰ ਦੇ ਕੇ ਆਈਦਾ ਹੁੰਦਾ ਵਾ।
ਚਾਚਾ, ਘਰ ਦੇ ਸਵੇਰੇ ਜਾਏ ਸੀ ਗੁਰਦੁਆਰੇ।
ਚੱਲ ਫੇਰ ਤਾਂ ਵਧੀਆ ਕੀਤਾ।
ਨਾਲੇ ਚਾਚਾ, ਤੇਰੇ ਨਾਲ ਇੱਕ ਹੋਰ ਜ਼ਰੂਰੀ ਕੰਮ ਸੀ ਯਾਰ। ਤੇਰੇ ਬੜੇ ਅਹਿਸਾਨ ਆ ਸਾਡੇ ਤੇ, ਇੱਕ ਅਹਿਸਾਨ ਹੋਰ ਕਰਦੇ ਯਾਰ।
ਲੈ ਭਤੀਜ, ਤੂੰ ਗੱਲ ਕਰ, ਤੂੰ ਮੇਰੇ ਬੱਚਿਆਂ ਵਰਗਾ ਹੀ ਯਾਰ।
ਲੱਖ ਕੁ ਰੁਪਇਆ ਚਾਹੀਦਾ ਹੈ, ਵਿਆਹ ਕਰਕੇ ਲੋੜ ਪੈ ਗਈ, ਹੱਥ ਥੋੜਾ ਟਾਈਟ ਆ।
ਕੋਈ ਨਾ ਭਤੀਜ, ਮੈਂ ਕਰਦਾ ਇੰਤਜ਼ਾਮ, ਤੂੰ ਭਾਵੇਂ ਪਰਸੋਂ ਆ ਕੇ ਲੈ ਜਾਈਂ।
ਬੜੀ ਮਿਹਰਬਾਨੀ ਚਾਚਾ।
ਲੈ, ਮਿਹਰਬਾਨੀ ਵਾਲੀ ਕਿਹੜੀ ਗੱਲ ਹੈ ਯਾਰ, ਆਪਣੇ ਘਰ ਦਾ ਕੰਮ ਆ। ਭਤੀਜ, ਆ ਵਿਆਹ ਦੀ ਕਿਹੜੀ ਤਰੀਕ ਰੱਖੀ ਆ?
ਅਠਾਈ ਦਸੰਬਰ ਦਾ।
ਆਹ ਮੈਂ ਦੇਖਿਆ, ਮੈਂ ਕੋਈ ਹੋਰ ਤਰੀਕ ਕਰ ਲੈਂਦੇ ਯਾਰ, ਹਫਤਾ ਗਾਂਹ ਪਿਛਾਂਹ ਕਰ ਲੈਂਦੇ।
ਉਹ ਕਿਉਂ ਚਾਚਾ? ਵੈਸੇ ਇੱਕ ਤਰੀਕ ਹੋਰ ਕੱਢੀ ਸੀ ਪੰਡਤ ਨੇ।
ਅੱਛਾ, ਹੁਣ ਪੰਡਤਾਂ ਦੇ ਵੀ ਜਾਣ ਲੱਗ ਪਏ।
ਜਾਣਾ ਪੈਂਦਾ ਚਾਚਾ, ਘਰੇ ਸਾਰੇ ਕਹਿਣ ਲੱਗ ਪਏ ਸੀ ਵੀ ਗੁਣ ਮਿਲਾਣੇ ਹੁੰਦੇ ਆ।
ਅੱਛਾ, ਫਿਰ ਮਿਲ ਗਏ ਗੁਣ? ਉਹ ਭਤੀਜ, ਪੈਸੇ ਦੇ ਕੇ ਭਾਵੇਂ ਛੱਤੀ ਦੇ ਛੱਤੀ ਗੁਣ ਮਿਲਾ ਲਓ, ਦੇਖੇ ਮੈਂ ਬਹੁਤ। ਚੱਲ ਛੱਡ, ਦੂਜੀ ਕਿਹੜੀ ਤਰੀਕ ਨਿਕਲੀ?
ਦੂਜੀ ਤਿੰਨ ਜਨਵਰੀ ਨਿਕਲੀ ਸੀ।
ਤੇ ਤੈਨੂੰ ਕਰ ਲੈਂਦੇ।
ਉਹ ਤੈਨੂੰ ਬਾਪੂ ਨਹੀਂ ਮੰਨਿਆ ਯਾਰ।
ਕਿਉਂ, ਬਾਪੂ ਕਿਉਂ ਨਹੀਂ ਮੰਨਿਆ?
ਉਹ ਤੈਨੂੰ ਸਾਡਾ ਦਾਦਾ ਪੂਰਾ ਹੋਇਆ ਸੀ, ਤਾਂ ਕਰਕੇ ਤੈਨੂੰ ਨਹੀਂ ਕਰਨਾ।
ਉਹ ਬੱਲੇ ਉਹ ਤੁਹਾਡੇ ਸਿੰਘੋ, ਤੈਨੂੰ ਦਾਦਾ ਪੂਰਾ ਹੋਇਆ ਤੇ ਤਾਂ ਵਿਆਹ ਨਹੀਂ ਕਰਨਾ, ਤੇ ਅਠਾਈ ਨੂੰ ਤੁਹਾਨੂੰ ਨਹੀਂ ਪਤਾ ਕੀ ਹੋਇਆ ਸੀਗਾ?
ਚਾਚਾ, ਕੀ ਹੋਇਆ ਸੀ?
ਭਤੀਜ, ਇਹਨਾਂ ਤਰੀਕਾਂ ਵਿੱਚ ਹੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਵਰਗੇ ਅਕਿਰਤ ਘਣਾਂ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸੀ, ਤੇ ਤੁਸੀਂ ਉਸੇ ਦਿਨ ਵਿਆਹ ਰੱਖ ਲਿਆ। ਉਹ ਤੂੰ ਸੋਚ ਕੇ ਦੇਖ, ਜਿੱਦਣ ਤੁਹਾਡੇ ਲੇਡੀ ਸੰਗੀਤ ਹੋਣਾ, ਉਹ ਦਿਨ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਵਿਛੜ ਗਿਆ ਸੀਗਾ। ਜਿਸ ਦਿਨ ਤੁਹਾਡੇ ਵਟਣੇ ਦਾ ਪ੍ਰੋਗਰਾਮ ਹੋਣਾ ਨਾ, ਉਸ ਦਿਨ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਲੜਦੇ ਲੜਦੇ ਸ਼ਹੀਦ ਹੋ ਗਏ ਸੀ, ਤੇ ਉਹਨਾਂ ਦਿਨਾਂ 'ਚ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਦਿੱਤਾ ਗਿਆ ਸੀਗਾ, ਤੇ ਉਹ ਸਾਡੀ ਕੌਮ ਲਈ ਸ਼ਹੀਦ ਹੋ ਗਏ ਸੀਗੇ। ਤੇ ਉਹਨਾਂ ਨਿੱਕੀਆਂ ਜਿੰਦਾਂ ਨਾਲ ਹੀ ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਹੋ ਗਏ ਸੀਗੇ। ਇਹਨਾਂ ਪੰਜਾਂ ਸੱਤਾਂ ਦਿਨਾਂ ਵਿੱਚ ਹੀ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਨੇ ਆਪਣਾ ਸਾਰਾ ਪਰਿਵਾਰ ਸ਼ਹੀਦ ਕਰਾ ਦਿੱਤਾ ਸੀਗਾ, ਆਪਣਾ ਸਾਰਾ ਸਰਬੰਸ ਸਾਡੀ ਕੌਮ ਤੋਂ ਵਾਰਤਾ ਸੀ। ਸਾਨੂੰ ਆਪਣਾ ਦਾਦਾ ਯਾਦ ਰਹਿ ਗਿਆ, ਤੇ ਉਹ ਸ਼ਹੀਦ ਜਿਨ੍ਹਾਂ ਕਰਕੇ ਸਾਡਾ ਵਜੂਦ ਆ, ਸਾਡੀ ਸਰਦਾਰੀ ਆ, ਅਸੀਂ ਆਪਣੇ ਨਾਂ ਪਿੱਛੇ ਸਿੰਘ ਲਾਉਣ ਜੋਗੇ ਹੋ ਗਏ ਆ, ਉਹ ਸ਼ਹੀਦ ਸਾਨੂੰ ਭੁੱਲ ਗਏ। ਭਤੀਜ, ਤੂੰ ਯਾਦ ਕਰ ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਫੇਰ ਸੋਚ ਕੇ ਦੇਖ, ਉਹਨਾਂ ਦਿਨਾਂ 'ਚ ਤੇਰਾ ਭਰਾ ਘੋੜੀ ਚੜ੍ਹਦਾ ਪਿਆ, ਤੁਸੀਂ ਸ਼ਗਨ ਕਰਦੇ ਪਏ ਜੇ। ਮਾਫ ਕਰੀਂ ਭਤੀਜ, ਮੈਂ ਵਿਆਹ ਤੇ ਨਹੀਂ ਆ ਪਾਵਾਂਗਾ। ਲੱਖ ਰੁਪਇਆ ਭਾਵੇਂ ਕੱਲ੍ਹ ਲੈ ਜੀਂ।
ਤੇ ਜਿਹੜੀ ਇਹ ਤੂੰ ਅਹਿਸਾਨ ਵਾਲੀ ਗੱਲ ਕਹੀ ਹੈ ਨਾ, ਉਹ ਅਹਿਸਾਨ ਤੇ ਆਪਾਂ ਗੁਰੂ ਸਾਹਿਬ ਦਾ ਭੁੱਲ ਗਏ ਆ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਸਾਡੇ ਲਈ ਵਾਰ ਦਿੱਤਾ। ਤੇ ਲੱਖ ਰੁਪਏ ਦਾ ਅਹਿਸਾਨ ਤੁਸੀਂ ਕੀ ਯਾਦ ਰੱਖੋਗੇ?
ਬਸ ਕਰ ਚਾਚਾ, ਮੈਨੂੰ ਹੋਰ ਸ਼ਰਮਿੰਦਾ ਨਾ ਕਰ। ਮੈਂ ਹੁਣੇ ਘਰ ਜਾ ਕੇ ਵਿਆਹ ਦੀ ਤਰੀਕ ਅੱਗੇ ਕਰਾਉਣਾ। ਅਜੇ ਕਿਹੜਾ ਕਾਰਡ ਬਣਤੇ ਆ? ਇੰਨਾ ਸ਼ੁਕਰ ਹੈ ਵੀ ਪਹਿਲਾ ਕਾਰਡ ਤੈਨੂੰ ਹੀ ਦੇਣ ਆਇਆ ਤੇ ਤੂੰ ਮੇਰੀ ਅੱਖਾਂ ਖੋਲਤੀਆਂ। ਜੇ ਇਹਨਾਂ ਦਿਨਾਂ 'ਚ ਵਿਆਹ ਹੋ ਜਾਂਦਾ ਤਾਂ ਅਸੀਂ ਆਪਣੇ ਆਪ ਨਾਲ ਨਜ਼ਰ ਮਿਲਾਉਣ ਜੋਗੇ ਨਹੀਂ ਸੀ ਰਹਿਣਾ। ਧੰਨਵਾਦ ਚਾਚਾ ਤੇਰਾ।
ਧੰਨਵਾਦ ਮੇਰਾ ਨਹੀਂ ਭਤੀਜ, ਧੰਨਵਾਦ ਗੁਰੂ ਸਾਹਿਬ ਦਾ ਕਰਨਾ ਚਾਹੀਦਾ, ਸਾਹਿਬਜ਼ਾਦਾ ਦਾ ਕਰਨਾ ਚਾਹੀਦਾ, ਮਾਤਾ ਗੁਜਰ ਕੌਰ ਦਾ ਕਰਨਾ ਚਾਹੀਦਾ ਤੇ ਹਰ ਪਲ ਕਰਨਾ ਚਾਹੀਦਾ। ਜੇ ਇਹ ਨਾ ਹੁੰਦੇ ਨਾ, ਤੇ ਅੱਜ ਨੂੰ ਸਾਡੀ ਸਾਰਿਆਂ ਦੀ ਸੁੰਨਤ ਹੋਈ ਹੋਣੀ ਸੀਗੀ।